ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ। ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ, ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ, ਸਾਡੇ ਪੰਜ ਏਕੜ ਸੀ। ਉਸ ਨੱਕੇ ਤੇ ਪੰਦਰਾਂ ਮਿੰਟ ਇੱਕ ਏਕੜ ਦੇ ਮਿਲਦੇ ਆ, ਪਚੱਤਰ ਮਿੰਟ ਸੀ ਸਾਡੇ। ਸਵਾ ਕੁ ਬਾਰਾਂ ਉਹਨੇ ਅਗਲੇ ਬੰਦੇ ਨੇ ਵੱਢਣਾ ਹੁੰਦਾ ਸੀ। ਤਾਂ ਵੀਰੋ, ਜਿਹੜਾ ਅਗਲਾ ਬੰਦਾ ਸੀ, ਜਿਹਨੇ ਅਗਲਾ ਵੱਢਣਾ ਹੁੰਦਾ ਸੀ, ਉਹ ਬਾਰਾਂ ਦਸ ਤੇ ਆ ਜਾਂਦਾ ਸੀ। ਐਂ ਕਹੀ ਧਰ ਦਿੰਦਾ ਸੀ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਧਰ ਦਿੰਦਾ ਸੀ ਮੇਰੇ ਸਾਹਮਣੇ। ਇੱਕ ਵਾਰੀ, ਦੋ ਵਾਰੀ, ਪੰਜ ਵਾਰੀ। ਇੱਕ ਦਿਨ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ, "ਬਿੱਕਰਾ ਯਾਰ, ਕਹੀ ਨਾਲ ਤਾਂ ਤੂੰ ਨੱਕਾ ਵੱਢਣਾ ਹੈ, ਆਹ ਗੰਡਾਸਾ ਕਾਦੇ ਵਾਸਤੇ ਲੈ ਕੇ ਆਉਣਾ ਹੁੰਦਾ ਹੈ?" ਕਹਿੰਦਾ, "ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ।" ਉਹ ਮੈਂ ਕਿਹਾ, "ਭਰਾਵਾ, ਤੂੰ ਇੱਕ ਮਿੰਟ ਪਹਿਲਾਂ ਹੀ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਕਿਤੇ।" ਸੋ ਇਹ ਤਾਂ ਇਸ ਤੱਕ ਉਹ ਇਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਅਸੀਂ ਪਾਣੀ ਵਾਸਤੇ। ਕਤਲ ਹੋਏ ਹੋਏ ਨੇ ਪਾਣੀ ਵਾਸਤੇ। ਤੇ ਸਾਡੇ ਘਰੋਂ ਤੁਸੀਂ ਬਿਨਾਂ ਪੁੱਛੇ ਸਾਨੂੰ ਸਾਨੀ ਸਾਡੇ ਸਾਈਨ ਨਹੀਂ ਹੋਏ, ਅਸੀਂ ਮਨਾ।